ਆਪਣੇ ਦੇਸ਼ ਦੇ ਵਿੱਚ ਜਾਂ ਸੰਸਾਰ ਦੇ ਵਿੱਚ ਇਹ ਗੱਲ ਫੈਲਾਈ ਜਾ ਰਹੀ ਹੈ ਵੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਹ ਹੁਣ ਹੋਇਆ ਕਿ ਦਰਿਆਵਾਂ ਨੂੰ ਵੀ ਨੱਕਾ ਲਾਤਾ ਛੇਵੇਂ ਦਰਿਆ ਨੇ। ਇਹ ਨੌਜਵਾਨਾਂ ਦਾ ਦਰਿਆ ਹੈ, ਇਹ ਨਸ਼ਿਆਂ ਦਾ ਦਰਿਆ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਲਾਈਵ ਦਿਖਾ ਸਕਦੇ ਹੋ।
ਬਿਲਕੁਲ।
ਔਰ ਇਹ ਨੱਕਾ ਪਤਾ ਕਿੰਨਾ ਵੱਡਾ ਹੈ? 1 ਕਿਲੋਮੀਟਰ ਲੰਬਾ ਨੱਕਾ ਇਹ ਜਿਹੜਾ ਟੁੱਟ ਰਿਹਾ ਕੱਲ੍ਹ ਪਰਸੋਂ ਤੋਂ ਲੈ ਕੇ ਅੱਜ ਤੱਕ। ਨਾਲ ਹੀ ਚਮਕੌਰ ਸਾਹਿਬ ਹੈਗਾ ਇੱਥੋਂ ਤੇ ਗੁਰੂਆਂ ਦੀ ਕਿਰਪਾ ਹੈ। ਤੋ ਬਾਕੀ ਤੁਸੀਂ ਇਹ ਇੱਥੇ ਮਹਿਸੂਸ ਹੁੰਦਾ ਵੀ ਜਿਹੜੇ ਸਿੰਘ ਉਰੇ ਸ਼ਹੀਦ ਹੋਏ ਸੀ, ਅੱਜ ਉਹ ਸਹਾਈ ਹੋ ਰਹੇ ਨੇ ਸਾਡੇ ਵਿੱਚ।
ਜੀ ਬਿਲਕੁਲ।
ਤੇ ਉਹ ਬੰਦੇ ਨੇ ਆਮ ਜਿਨ੍ਹਾਂ ਨੂੰ ਕਹਿ ਦਿੰਦੇ ਆ ਤੁਸੀਂ ਪਿੰਡਾਂ ਵਾਲੇ ਅਨਪੜ੍ਹ ਆ, ਇਹ ਇੰਜੀਨੀਅਰਾਂ ਤੋਂ ਵੀ ਉੱਤੇ ਇਹਨਾਂ ਨੇ ਕੰਮ ਕਰਕੇ ਦਿਖਾਤਾ ਵੀ ਐਦਾਂ ਅਸੀਂ ਕੰਮ ਕਰਦੇ ਹਾਂ। ਔਰ ਦਰਿਆ ਨੂੰ ਨੱਕਾ ਮਾਰਨ ਵਾਸਤੇ ਪਹਿਲਾਂ ਮੀਟਿੰਗਾਂ ਹੁੰਦੀਆਂ ਨੇ, ਅਫਸਰਾਂ ਦੀਆਂ ਬੈਠਕਾਂ ਹੁੰਦੀਆਂ ਨੇ, ਇੱਥੇ ਕਿਸੇ ਨੇ ਕੋਈ ਕਿਸੇ ਦਾ ਕੁਝ ਨਹੀਂ ਆ, ਬਸ ਆਟੋਮੈਟਿਕ ਜੋ ਕਰ ਰਿਹਾ ਰੱਬ ਕਰਵਾ ਰਿਹਾ ਔਰ ਦਰਿਆ ਨੂੰ ਨੱਕਾ ਲੱਗ ਰਿਹਾ ਤੁਹਾਡੇ ਸਾਹਮਣੇ।
ਨੌਜਵਾਨ ਘਰੋਂ ਨਿਕਲਣ ਲੱਗਿਆ ਵੀ ਨਹੀਂ ਸੋਚਦਾ ਵੀ ਮੈਂ ਮਤਲਬ ਕਿ ਕਿੱਥੇ ਜਾਣਾ ਵਾ, ਕਿਹੜੀ ਲੋਕੇਸ਼ਨ ਆ, ਕਿੱਥੇ ਪਹੁੰਚਣਾ, ਬਸ ਨਿਕਲ ਤੁਰ ਪੈਂਦੇ ਨੇ।
ਉਰੇ ਹਜ਼ਾਰਾਂ ਨੌਜਵਾਨ ਹੈ ਜੀ, ਉਹਦੇ ਵਿੱਚੋਂ ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਿਓ, ਮੇਰਾ ਖਿਆਲ 50% ਨੇ ਘਰ ਵੀ ਨਹੀਂ ਦੱਸਿਆ ਹੋਣਾ ਵੀ ਅਸੀਂ ਉੱਥੇ ਨੱਕਾ ਮਾਰਨ ਜਾ ਰਹੇ ਹਾਂ ਦਰਿਆ ਦੇ ਉੱਤੇ।
ਜੀ।
ਇਹ ਜੋਸ਼ ਆ, ਜਜ਼ਬਾ ਹੈ। ਤੁਸੀਂ ਦੇਖਿਓ ਨਿੱਕੇ ਨਿੱਕੇ ਬੱਚੇ ਲੱਗੇ ਹੋਏ ਨੇ, ਜਿਹੜੇ ਕੋਈ ਥੈਲਾ ਤੋੜਾ ਉਠਾ ਵੀ ਨਹੀਂ ਸਕਦੇ, ਉਹ ਵੀ ਲੱਗੇ ਹੋਏ ਨੇ, ਬਜ਼ੁਰਗ ਲੱਗੇ ਹੋਏ ਨੇ। ਮਤਲਬ ਕਿ ਹਰ ਇੱਕ ਬੰਦਾ ਐਂ ਕਹਿੰਦਾ ਵੀ ਯਾਰ ਵੀ ਅਸੀਂ ਆਪਣਾ ਯੋਗਦਾਨ ਪੰਜਾਬ ਨੂੰ ਬਚਾਉਣ ਲਈ ਕਿੱਦਾਂ ਪਾ ਦਈਏ।
ਕੀ ਕਹਿਣਾ ਚਾਹੋਗੇ ਵੀਰ ਜੀ, ਅੱਜ ਜਿੱਥੇ ਹਮੇਸ਼ਾ ਪੰਜਾਬ ਨੂੰ ਭੰਡਿਆ ਜਾਂਦਾ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉੜਤਾ ਪੰਜਾਬ ਕਹਿੰਦੇ ਨੇ, ਕਹਿੰਦੇ ਪੰਜਾਬ ਦੀ ਜਵਾਨੀ ਬਾਹਰ ਚਲੀ ਗਈ, ਪਰ ਆਹ ਨੌਜਵਾਨਾਂ ਦਾ ਜਿਹੜਾ ਜੋਸ਼ ਹੈ, ਨੌਜਵਾਨਾਂ ਦਾ ਪੰਜਾਬ ਪ੍ਰਤੀ ਪਿਆਰ ਹੈ, ਇਹ ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਬੜੀ ਸੋਹਣੀ ਗੱਲ ਕੀਤੀ ਹੈ ਵੀ ਜਿਹੜੇ ਆਪਣੇ ਦੇਸ਼ ਦੇ ਵਿੱਚ ਜਾਂ ਸੰਸਾਰ ਦੇ ਵਿੱਚ ਇਹ ਗੱਲ ਫੈਲਾਈ ਜਾ ਰਹੀ ਹੈ ਵੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਤੇ ਆਹ ਬਿਲਕੁਲ ਤੁਹਾਡੇ ਸਾਹਮਣੇ ਅੱਜ ਤੋਂ ਪੰਜਵਾਂ ਦਰਿਆ ਸਤਲੁਜ ਵਗ ਰਿਹਾ ਹੈ ਤੇ ਆਹ ਛੇਵਾਂ ਦਰਿਆ ਨੌਜਵਾਨਾਂ ਦਾ ਖੜਾ ਨਾ ਦਰਿਆ ਨੂੰ ਨੱਕੇ ਲਾਉਣ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਹ ਹੁਣ ਹੋਇਆ ਕਿ ਦਰਿਆਵਾਂ ਨੂੰ ਵੀ ਨੱਕਾ ਲਾਤਾ ਛੇਵੇਂ ਦਰਿਆ ਨੇ। ਇਹ ਨੌਜਵਾਨਾਂ ਦਾ ਦਰਿਆ ਹੈ, ਇਹ ਨਸ਼ਿਆਂ ਦਾ ਦਰਿਆ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਲਾਈਵ ਦਿਖਾ ਸਕਦੇ ਹੋ।
ਬਿਲਕੁਲ।
ਔਰ ਇਹ ਨੱਕਾ ਪਤਾ ਕਿੰਨਾ ਵੱਡਾ ਹੈ? 1 ਕਿਲੋਮੀਟਰ ਲੰਬਾ ਨੱਕਾ ਇਹ ਜਿਹੜਾ ਟੁੱਟ ਰਿਹਾ ਕੱਲ੍ਹ ਪਰਸੋਂ ਤੋਂ ਲੈ ਕੇ ਅੱਜ ਤੱਕ। ਔਰ ਲਗਾਤਾਰ ਨੌਜਵਾਨ ਆ ਰਹੇ ਆ।
ਜੇ ਇਹ ਟੁੱਟ ਜਾਂਦਾ ਤੇ ਕਿੰਨੇ ਪਿੰਡਾਂ ਨੂੰ ਮਾਰ ਕਰਦਾ?
ਜੇ ਇਹ ਟੁੱਟ ਜਾਂਦਾ ਜੀ, ਤਾਂ ਇਹ ਸਾਈਡ ਜਿਹੜੇ ਪਾਸੇ ਟੁੱਟਣ ਜਾ ਰਿਹਾ, ਇਸ ਪਾਸੇ ਘੱਟ ਤੋਂ ਘੱਟ 70-80 ਪਿੰਡਾਂ ਨੂੰ ਕਵਰ ਕਰਦਾ।
ਜੀ।
ਤੇ ਬਹੁਤ ਵੱਡਾ ਨੁਕਸਾਨ ਹੋਣਾ ਸੀ। ਤੇ ਤੁਸੀਂ ਸਭ ਤੋਂ ਵੱਡੀ ਗੱਲ ਇੱਕ ਹੋਰ ਦੇਖਿਓ ਵੀ ਇੱਥੇ ਕੋਈ ਪ੍ਰਸ਼ਾਸਨ ਦਾ ਨਹੀਂ ਹੈ, ਕੋਈ ਮਤਲਬ ਕਿ ਕੋਈ ਕਹਿ ਸਕਦੇ ਕੋਈ ਇੰਜੀਨੀਅਰ ਆ ਗਿਆ ਤੁਹਾਨੂੰ ਦੱਸੂਗਾ। ਇਹ ਸਾਰੇ ਉਹ ਬੰਦੇ ਨੇ ਆਮ ਜਿਨ੍ਹਾਂ ਨੂੰ ਕਹਿ ਦਿੰਦੇ ਆ ਤੁਸੀਂ ਪਿੰਡਾਂ ਵਾਲੇ ਅਨਪੜ੍ਹ ਆ, ਇਹ ਇੰਜੀਨੀਅਰਾਂ ਤੋਂ ਵੀ ਉੱਤੇ ਇਹਨਾਂ ਨੇ ਕੰਮ ਕਰਕੇ ਦਿਖਾਤਾ ਵੀ ਐਦਾਂ ਅਸੀਂ ਕੰਮ ਕਰਦੇ ਹਾਂ। ਔਰ ਦਰਿਆ ਨੂੰ ਨੱਕਾ ਮਾਰਨ ਵਾਸਤੇ ਪਹਿਲਾਂ ਮੀਟਿੰਗਾਂ ਹੁੰਦੀਆਂ ਨੇ, ਅਫਸਰਾਂ ਦੀਆਂ ਬੈਠਕਾਂ ਹੁੰਦੀਆਂ ਨੇ, ਇੱਥੇ ਕਿਸੇ ਨੇ ਕੋਈ ਕਿਸੇ ਦਾ ਕੁਝ ਨਹੀਂ ਆ, ਬਸ ਆਟੋਮੈਟਿਕ ਜੋ ਕਰ ਰਿਹਾ ਰੱਬ ਕਰਵਾ ਰਿਹਾ ਔਰ ਦਰਿਆ ਨੂੰ ਨੱਕਾ ਲੱਗ ਰਿਹਾ ਤੁਹਾਡੇ ਸਾਹਮਣੇ।
ਨੌਜਵਾਨ ਘਰੋਂ ਨਿਕਲਣ ਲੱਗਿਆ ਵੀ ਨਹੀਂ ਸੋਚਦਾ ਵੀ ਮੈਂ ਮਤਲਬ ਕਿ ਕਿੱਥੇ ਜਾਣਾ ਵਾ, ਕਿਹੜੀ ਲੋਕੇਸ਼ਨ ਆ, ਕਿੱਥੇ ਪਹੁੰਚਣਾ, ਬਸ ਨਿਕਲ ਤੁਰ ਪੈਂਦੇ ਨੇ।
ਉਰੇ ਹਜ਼ਾਰਾਂ ਨੌਜਵਾਨ ਹੈ ਜੀ, ਉਹਦੇ ਵਿੱਚੋਂ ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਿਓ, ਮੇਰਾ ਖਿਆਲ 50% ਨੇ ਘਰ ਵੀ ਨਹੀਂ ਦੱਸਿਆ ਹੋਣਾ ਵੀ ਅਸੀਂ ਉੱਥੇ ਨੱਕਾ ਮਾਰਨ ਜਾ ਰਹੇ ਹਾਂ ਦਰਿਆ ਦੇ ਉੱਤੇ।
ਜੀ।
ਇਹ ਜੋਸ਼ ਆ, ਜਜ਼ਬਾ ਹੈ। ਤੁਸੀਂ ਦੇਖਿਓ ਨਿੱਕੇ ਨਿੱਕੇ ਬੱਚੇ ਲੱਗੇ ਹੋਏ ਨੇ, ਜਿਹੜੇ ਕੋਈ ਥੈਲਾ ਤੋੜਾ ਉਠਾ ਵੀ ਨਹੀਂ ਸਕਦੇ, ਉਹ ਵੀ ਲੱਗੇ ਹੋਏ ਨੇ, ਬਜ਼ੁਰਗ ਲੱਗੇ ਹੋਏ ਨੇ। ਮਤਲਬ ਕਿ ਹਰ ਇੱਕ ਬੰਦਾ ਐਂ ਕਹਿੰਦਾ ਵੀ ਯਾਰ ਵੀ ਅਸੀਂ ਆਪਣਾ ਯੋਗਦਾਨ ਪੰਜਾਬ ਨੂੰ ਬਚਾਉਣ ਲਈ ਕਿੱਦਾਂ ਪਾ ਦਈਏ।
ਜਿਹੜੀਆਂ ਟੀਮਾਂ ਐਨਡੀਆਰਐਫ ਦੀਆਂ ਪਹੁੰਚੀਆਂ ਨੇ, ਸਿੱਖ ਰੈਜੀਮੈਂਟ, ਪਰ ਜਿਨ੍ਹਾਂ ਨੂੰ ਤਜਰਬਾ ਆ, ਜਿਨ੍ਹਾਂ ਨੂੰ ਪਤਾ ਹੈ ਕਿ ਆਪਾਂ ਕਿਵੇਂ ਜਿਹੜਾ ਕੰਮ ਕਰਨਾ, ਪਰ ਨੌਜਵਾਨ ਤਾਂ ਇਹ ਵੀ ਨਹੀਂ ਸੋਚਦੇ ਵੀ ਅਸੀਂ ਕੰਮ ਕਿੱਦਾਂ ਕਰਨਾ।
ਬਿਲਕੁਲ ਜੀ, ਇਹਨਾਂ ਦੀ ਆਪਣੇ ਸਿੱਖ ਰੈਜੀਮੈਂਟ ਦੀ ਇੱਕ ਟੁਕੜੀ ਸਾਡੇ ਕੋਲ ਆਈ ਹੋਈ ਆ, ਲੱਗੇ ਹੋਏ ਨੇ ਉਹ ਵੀ ਨੌਜਵਾਨ, ਪਰ ਉਹ ਵੀ ਅਕਸਰ ਨੂੰ ਬੰਦੇ ਨੇ ਥੱਕ ਜਾਂਦੇ ਨੇ, ਫੇਰ ਉਹਨਾਂ ਨੂੰ ਆਰਾਮ ਦਿਵਾਉਂਦੇ ਨੇ ਨੌਜਵਾਨ। ਵਾਰੋ ਵਾਰੀ ਕਿਸੇ ਨੇ ਜਿਹਨੇ ਲੰਗਰ ਛਕ ਲਿਆ, ਚਾਹ ਪੀ ਲਈ, ਪੀ ਕੇ ਫੇਰ ਉੱਥੇ ਕਿਸੇ ਨੇ ਥੈਲਾ ਚੱਕਿਆ, ਕਿਸੇ ਨੇ
ਪ੍ਰਸ਼ਾਦੇ ਦਾ ਤਾਂ ਅੰਤ ਨਹੀਂ, ਚਾਹ, ਪਕੌੜੇ, ਸਭ ਕੁਛ।
ਪ੍ਰਸ਼ਾਦਾ ਦਾ ਚਲੋ ਗੁਰੂ ਸਾਹਿਬ ਦੀ ਕਿਰਪਾ ਏ। ਤੇ ਬਿਲਕੁਲ ਅਸੀਂ ਉੱਥੇ ਖੜੇ ਹਾਂ, ਚਮਕੌਰ ਸਾਹਿਬ ਦੀ ਇੱਕ ਮਹਾਨ ਪਵਿੱਤਰ ਧਰਤੀ, ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਆ। ਬਿਲਕੁਲ ਆ ਨਾਲ ਹੀ ਪਿੰਡ ਨੇ, ਨਾਲ ਹੀ ਚਮਕੌਰ ਸਾਹਿਬ ਹੈਗਾ ਇੱਥੋਂ, ਤੇ ਗੁਰੂਆਂ ਦੀ ਕਿਰਪਾ ਹੈ। ਤੋ ਬਾਕੀ ਤੁਸੀਂ ਇਹ ਇੱਥੇ ਮਹਿਸੂਸ ਹੁੰਦਾ ਵੀ ਜਿਹੜੇ ਸਿੰਘ ਉਰੇ ਸ਼ਹੀਦ ਹੋਏ ਸੀ, ਅੱਜ ਉਹ ਸਹਾਈ ਹੋ ਰਹੇ ਨੇ ਸਾਡੇ ਵਿੱਚ।
ਜੀ ਬਿਲਕੁਲ। ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਇੱਥੋਂ ਪਤਾ ਲੱਗਦਾ। ਤੇ 3 ਕਿਲੋਮੀਟਰ ਪੈਦਲ ਤੁਰ ਕੇ ਲੋਕ ਜਿਹੜੇ ਇੱਥੇ ਆਏ ਨੇ।
ਬਿਲਕੁਲ ਜੀ, ਬਹੁਤ ਪਿੱਛੇ ਗੱਡੀਆਂ ਰੁਕਦੀਆਂ ਨੇ, ਕੋਈ ਮਤਲਬ ਕਿ ਕਿਸੇ ਨੂੰ ਹੈ ਹੀ ਨਹੀਂ ਵੀ ਅਸੀਂ 3 ਕਿਲੋਮੀਟਰ ਤੁਰ ਕੇ ਆਏ ਹਾਂ। ਇੱਕ ਦੂਏ ਤੋਂ ਵੱਧ ਕੇ ਉਤਸ਼ਾਹ ਹੈ ਵੀ ਅਸੀਂ ਮਤਲਬ ਕਿ ਜੋ ਸਾਡਾ ਉਧਰ ਮਾਝਾ ਏਰੀਆ ਡੁੱਬ ਰਿਹਾ ਨਾ, ਉਹਨੂੰ ਦੇਖ ਕੇ ਸਾਡੀਆਂ ਅੱਖਾਂ ਭਰ ਰਹੀਆਂ ਨੇ, ਹਨਾ। ਹਰ ਇੱਕ ਬੰਦਾ
ਬਾਪੂ ਦੇਖ ਸਕਦੇ ਆਪਾਂ ਤਿੰਨ ਤਿੰਨ ਦੇਖੋ ਹਨਾ ਉੱਪਰ ਜਿਹੜੀਆਂ ਰੱਖੀਆਂ
ਬਿਲਕੁਲ, ਹਰ ਇੱਕ ਬੰਦੇ ਦੇ ਜਜ਼ਬਾਤ ਨੇ ਵੀ ਅਸੀਂ ਆਪਣਾ ਤਿਲ ਫੁੱਲ ਯੋਗਦਾਨ ਪਾ ਕੇ ਅਸੀਂ ਮਤਲਬ ਕਿ ਪੰਜਾਬ ਨੂੰ ਬਚਾਈਏ, ਵੀ ਜਿੰਨਾ ਨੁਕਸਾਨ ਉਧਰ ਅਸੀਂ ਝੱਲ ਲਿਆ, ਸਾਡਾ ਇਹ ਏਰੀਆ ਥੋੜ੍ਹਾ ਜਿਹਾ ਬਚ ਜੇ, ਕਿਉਂਕਿ ਹੁਣ ਜਿਹੜੀ ਉੱਥੇ ਮਦਦ ਜਾ ਰਹੀ ਆ, ਉਹ ਮਾਲਵੇ 'ਚੋਂ ਜਾ ਰਹੀ ਆ। ਤੇ ਸਾਡਾ ਇਲਾਕਾ ਮਾਲਵੇ 'ਚ ਪੈਂਦਾ ਹੈ, ਤਾਂ ਸਾਨੂੰ ਇਹ ਆ ਕਿ ਅਸੀਂ ਆਪਣਾ ਇਲਾਕਾ ਬਚਾਈਏ, ਅਸੀਂ ਆਪਣੇ ਉਧਰ ਵੀਰਾਂ ਦੀ ਸਹਾਇਤਾ ਵੀ ਕਰਨੀ ਆ। ਹਾਂਜੀ।
ਪਰ ਇਹ ਵੀ ਦੇਖ ਰਿਹਾ ਕਿ ਜੇ ਕਿਤੇ ਵਾਧੂ ਸਹਾਇਤਾ ਆ ਜਾਂਦੀ ਹੈ ਤਾਂ ਉਹਨੂੰ ਵੀ ਮੋੜਨ ਦਾ ਯਤਨ ਕਰਦੇ ਨੇ ਕਿ ਆਪਾਂ ਹੋਰ ਪਾਸੇ ਦੇ ਦਈਏ, ਹਨਾ?
ਹਾਂਜੀ, ਇਹ ਸਾਡੇ 'ਚ, ਇਹ ਤਾਂ ਚਲੋ ਇੱਕ ਕੁਦਰਤ ਵੱਲੋਂ, ਪ੍ਰਮਾਤਮਾ ਵੱਲੋਂ ਸਾਡੇ 'ਚ ਸਬਰ ਹੈ, ਕਿਉਂਕਿ ਉਹਨਾਂ ਨੇ ਨੁਕਸਾਨ ਕਰਾ ਕੇ ਸਬਰ ਕਰਕੇ ਵੀ ਕਿਹਾ ਵੀ ਸਾਡੇ ਕੋਲ ਆਹ ਚੀਜ਼ ਆ ਗਈ ਆ, ਇਹਦੀ ਸਾਨੂੰ ਲੋੜ ਨਹੀਂ, ਤਾਂ ਜਿਹੜੇ ਸਾਨੂੰ ਪਸ਼ੂਆਂ ਨੂੰ ਚਾਰਾ ਚਾਹੀਦਾ ਜਾਂ ਉਹ ਚੀਜ਼ਾਂ ਲੈ ਕੇ ਆਓ ਜਾਂ
ਬਾਰਿਸ਼ ਵੀ ਹੁਣ ਜਿਹੜੀ ਹੋਣੀ ਸ਼ੁਰੂ ਹੋ ਗਈ ਆ, ਔਰ ਕੱਲ ਵੀ ਸਾਰਾ ਦਿਨ ਬਾਰਿਸ਼ ਹੁੰਦੀ ਰਹੀ, ਫਿਰ ਵੀ ਨੌਜਵਾਨ ਜਿਹੜਾ ਲੱਗੇ ਹੋਏ ਸੀ।
ਬਿਲਕੁਲ ਜੀ, ਹੁਣੇ ਹੀ ਤੁਸੀਂ ਬਾਰਿਸ਼ ਤਾਂ ਕੱਲ ਵੀ ਸਾਰਾ ਦਿਨ ਹੁੰਦੀ ਰਹੀ, ਕੱਲ ਸਾਰਾ ਦਿਨ ਨੌਜਵਾਨ ਲੱਗੇ ਰਿਹਾ। ਚਿੱਕੜ ਇੰਨਾ ਜਿਹੜਾ ਹੋਇਆ ਬਾਰਿਸ਼ ਕਰਕੇ ਹੀ ਹੋਇਆ। ਔਰ ਦੇਖੋ ਆਹ ਜਿਹੜਾ ਖੇਤ ਹੈ ਨਾ, ਇਹ ਕੱਲ ਪੂਰਾ ਖੇਤ ਸੀਗਾ ਉੱਥੇ ਤੱਕ, ਇਹ ਜਿਹੜਾ ਬਹਾ ਕੇ ਸਤਲੁਜ ਲੈ ਗਿਆ ਨਾ।
ਕੱਲ ਦੇ ਵਿੱਚ ਹੀ ਇੰਨਾ ਪਾੜ ਪੈ ਗਿਆ?
ਹਾਂਜੀ, ਕੱਲ ਕੱਲ ਦੇ ਵਿੱਚ ਪਾੜ ਪੈ ਗਿਆ, ਲਗਭਗ ਇੱਥੋਂ ਇਹ 200 ਮੀਟਰ ਵਿੱਚ ਹੜ੍ਹਾ ਕੇ ਲੈ ਗਿਆ। ਹਾਂਜੀ।
ਤਾਂ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਹੋ ਰਿਹਾ। ਕਹਿੰਦੇ ਕਿ 70-80 ਪਿੰਡਾਂ ਨੂੰ ਮਾਰ ਕਰਨ ਵਾਲਾ ਇਹ ਜਿਹੜਾ ਬੰਨ੍ਹ ਹੈਗਾ, ਜਿਸ ਨੂੰ ਬੰਨ੍ਹ